ਵੈਕੁਰਜੀ ਦਾ ਖਾਲਸਾ ਵੈਕੁਰਜੀ ਕੀ ਭਤੇ ਜੀ ਜਿਹੜਾ ਸਾਡਾ ਮੁੰਡਾ ਪੱਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਵਿਆਰਤਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਆ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸਿਰਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆ ਗਏ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭਾਜੂ ਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਬਿਜਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਬੀਜੀ ਟਰੈਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਉਹਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਔਰ 사ਤਕੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ ਦੀ ਸਾਡਾ ਨੌਂਦਨ ਬਿਲਕੁਲ ਠੀਕ ਹੋ ਗਿਆ ਜੜ ਦੀ ਗਲਾਜੇ ਨਜ਼ਰ ਆਉਗਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪੱਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਵਿਆਰਤਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਆ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਜੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸ਼ਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆ ਗਏ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭਾਗੂਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਬਿਚਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀ ਆਈ ਡਾਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਹੁਣ ਤਾਂ ਹਰ ਤਰ੍ਹਾਂ ਦਾ ਇਲਾਜ ਜੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਿਗੁਰੂ ਨੇ ਕਿਰਪਾ ਕੀਤੀ ਥੋੜੇ ਦਿਨਾਂ 'ਚ ਹੀ ਸਾਡਾ ਨੌਨਵਲ ਬਿੱਲ ਖੁੱਲ ਠੀਕ ਹੋ ਗਏ ਚੜਦੀ ਕਲਾ 'ਚ ਨਜ਼ਰ ਆਉਗਾ ਧੰਨਵਾਦ